Audio Jungle.
ਮੋਰਚਾ ਜਿੰਦਾਬਾਦ, ਜਿੰਦਾਬਾਦ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਜਿਹੜਾ ਕਿ ਸੱਦਾ ਸਾਰੇ ਦੇਸ਼ ਪੱਧਰ ਤੇ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਕਿ ਬੀਜੇਪੀ ਦੇ ਆਗੂ ਜਿੱਥੇ ਵੀ ਜਾਣ, ਇਹਨਾਂ ਦੇ ਨੂੰ ਸਵਾਲ ਕਰਕੇ ਇਹਨਾਂ ਨੂੰ ਸਵਾਲ ਪੁੱਛਣੇ ਆ ਕਿ ਇਹਨਾਂ ਨੇ ਸਾਡੇ ਨਾਲ ਜਿੰਨੇ ਵਾਅਦੇ ਕੀਤੇ ਕਿਸਾਨਾਂ, ਮਜ਼ਦੂਰਾਂ, ਦੇਸ਼ ਦੇ ਹਿੱਤ ਵਿੱਚ ਜਿਹੜੀ ਗੱਲਾਂ ਕਰਨ ਵਾਲੇ ਨੇ, ਉਹਨਾਂ ਨਾਲ ਜਿੰਨੇ ਵਾਅਦੇ ਕੀਤੇ ਸਾਰੇ ਤੋਂ ਭੱਜੇ। ਇਹਨਾਂ ਨੇ ਕਿਸਾਨਾਂ ਤੇ ਇੰਨਾ ਅਤਿਆਚਾਰ ਕੀਤਾ, ਉੱਥੇ ਤੇਰਾਂ ਮਹੀਨੇ ਬਹਿ ਕੇ ਅਸੀਂ ਸੱਤ ਸੌ ਪੰਜਾਹ ਕਿਸਾਨ ਸ਼ਹੀਦ ਕਰਾਏ ਆ। ਹੁਣ ਇਹ ਲੋਕਾਂ ਨੂੰ ਦਿੱਲੀ ਵੀ ਨਹੀਂ ਜਾਣ ਦਿੰਦੇ। ਇੰਨਾ ਤਾਨਾਸ਼ਾਹੀ ਰਵੱਈਆ ਇਹਦਾ ਮੋਦੀ ਦਾ। ਇਹ ਹਰ ਗੱਲ ਮੰਨ ਕੇ, ਐਮਐਸਪੀ ਦਾ ਕਾਨੂੰਨ ਮੰਨ ਕੇ, ਬਿਜਲੀ ਦਾ ਕਾਨੂੰਨ ਮੰਨ ਕੇ, ਲਖੀਮਪੁਰ ਖੀਰੀ ਵੇ ਕਾਂਡ ਦਾ ਕਾਨੂੰਨ ਮੰਨ ਕੇ, ਉੱਥੇ ਗੱਲਾਂ ਮੰਨ ਕੇ ਮੁੱਕਰ ਗਿਆ ਹਰ ਗੱਲ ਤੋਂ। ਇਹ ਕਰਕੇ ਇੰਨਾ ਝੂਠ ਬੋਲਦਾ, ਇੰਨੀ ਬਕਵਾਸ ਕਰਦਾ, ਇੰਨਾ ਝੂਠਾ ਪ੍ਰਧਾਨ ਮੰਤਰੀ ਅੱਜ ਤੱਕ ਦੇਸ਼ ਵਿੱਚ ਆਇਆ ਨਹੀਂ। ਪਹਿਲਾ ਪ੍ਰਧਾਨ ਮੰਤਰੀ ਜਿਹੜਾ ਝੂਠ ਦੇ ਸਿਰ ਤੇ ਸਾਰੀਆਂ ਗੱਲਾਂ ਕਰਦਾ। ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਬੀਜੇਪੀ ਦਾ ਕੈਂਡੀਡੇਟ ਦਿਨੇਸ਼ ਬੱਬੂ ਜਿਹੜਾ ਅੱਜ ਪ੍ਰਚਾਰ ਕਰਨ ਵਾਸਤੇ ਆਇਆ, ਅਸੀਂ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਸਾਰੇ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਸਵੇਰ ਤੋਂ ਇੱਥੇ ਬੈਠੇ ਹਾਂ। ਪ੍ਰਸ਼ਾਸਨ ਨੇ ਸਾਡਾ ਵਾਅਦਾ ਕੀਤਾ ਸੀ ਤੁਸੀਂ ਸ਼ਾਂਤਮਈ ਬੈਠੇ ਰਹੋ, ਉਹਨਾਂ ਨੂੰ ਯਕੀਨ ਦਿਵਾਇਆ ਵੀ ਸਾਡੇ ਵੱਲੋਂ ਕੋਈ ਪ੍ਰੋਵੋਕੇਸ਼ਨ ਨਹੀਂ ਹੋਈ, ਅਸੀਂ ਸ਼ਾਂਤਮਈ ਰਹਿ ਕੇ ਉਹਨਾਂ ਨਾਲ ਡਾਇਲਾਗ ਕਰਨਾ ਚਾਹੁੰਦੇ ਹਾਂ, ਅਸੀਂ ਦਲੀਲ ਨਾਲ ਗੱਲ ਕਰਨੀ ਚਾਹੁੰਦੇ ਹਾਂ, ਅਸੀਂ ਸਾਡੀ ਦਲੀਲ ਦਾ ਜਵਾਬ ਦੇ ਦੇ, ਅਸੀਂ ਚਲੇ ਜਾਵਾਂਗੇ। ਪਰ ਉਹਨਾਂ ਨੇ ਸਾਡਾ ਵਾਅਦਾ ਕਰਕੇ ਅੱਜ ਵਾਅਦਾ ਖਿਲਾਫੀ ਕੀਤੀ ਆ, ਸਾਨੂੰ ਉੱਥੇ ਬਿਠਾ ਛੱਡਿਆ, ਉਹਨੂੰ ਦਿਨੇਸ਼ ਬੱਬੀ ਨੂੰ ਚੋਰੀ ਦੂਜੇ ਪਾਸੇ ਦੀ ਲਿਆ ਕੇ ਪੈਲੇਸ ਵਿੱਚ ਵਾੜ ਦਿੱਤਾ ਜਿੱਥੇ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ। ਸਾਡੇ ਨਾਲ ਗੱਲ ਨਹੀਂ ਕਰਾਈ, ਇਸ ਗੱਲ ਤੋਂ ਪ੍ਰਸ਼ਾਸਨ ਮੁੱਕਰਿਆ। ਅਸੀਂ ਉੱਥੇ ਬਿਲਕੁਲ ਸ਼ਾਂਤਮਈ ਸਾਰੇ ਬੈਠੇ ਸਾਂ। ਸੱਤ ਬੰਦੇ ਇਹਨਾਂ ਕਿਹਾ ਵੀ ਇੱਥੇ ਇੱਥੇ ਸਾਹਮਣੇ ਤੁਹਾਡੇ ਆਹ ਸੱਤ ਆਗੂ ਜਿਹੜੇ ਇਹਨਾਂ ਨਾਲ ਗੱਲ ਕਰੇਗਾ।
ਜੇ ਨਹੀਂ ਗੱਲ ਕਰਾਉਂਦੇ ਤਾਂ ਕੀ ਕਰੋਗੇ?
ਅਸੀਂ ਅੱਜ ਜੋ ਕਰ ਰਹੇ ਹਾਂ ਪਰ ਉਹ ਕਰ ਰਹੇ ਹਾਂ, ਪਰ ਜਿਹੜੇ ਸਾਡੇ ਸਾਥੀ ਫੜ ਕੇ ਲੈ ਗਏ, ਮੈਨੂੰ ਵੀ ਗ੍ਰਿਫਤਾਰ ਕਰਕੇ ਲੈ ਗਏ ਸੀ, ਮੈਨੂੰ ਛੱਡ ਗਏ ਨੇ, ਬਾਕੀ ਇਹ ਦੋ ਸਾਥੀ ਸਾਡੇ ਫੜੇ ਨੇ ਥਾਣੇ। ਜਿੰਨਾ ਚਿਰ ਉਹ ਨਹੀਂ ਛੱਡਦੇ, ਨਾ ਛੱਡੇ ਤਾਂ ਥਾਣੇ ਦੇ ਬੂਹੇ ਅਗਾੜੀ ਜਾ ਕੇ ਬਹਿ ਜਾਣਾ, ਧਰਨਾ ਦਿਆਂਗੇ ਪੁਰਅਮਨ। ਜਿੰਨਾ ਚਿਰ ਸਾਡਾ ਸਪੀਕਰ ਤੋੜ ਦਿੱਤਾ, ਸਪੀਕਰ ਦਾ ਹਰਜਾਨਾ ਨਹੀਂ ਭਰਦੇ ਜਾਂ ਐਫ ਆਈ ਆਰ ਦਰਜ ਨਹੀਂ ਕਰਦੇ ਵੀ ਕਿਹਨ ਤੋੜਿਆ। ਅਸੀਂ ਕੋਈ ਪ੍ਰੋਵੋਕੇਸ਼ਨ ਨਹੀਂ ਸੀ ਕਰ ਰਹੇ, ਅਸੀਂ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ, ਬਿਲਕੁਲ ਕਾਨੂੰਨ ਦੇ ਮੁਤਾਬਕ ਇਹ ਕਾਨੂੰਨ ਮੰਨਣ ਵਾਲੇ ਸ਼ਹਿਰੀ ਆ। ਇਹ ਬੀਜੇਪੀ ਵਾਲੇ ਕਾਨੂੰਨ ਨਹੀਂ ਮੰਨਦਾ, ਇਹ ਤਾਂ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦਾ। ਜੇ ਇਹਦੀ ਸਰਕਾਰ ਦੁਬਾਰਾ ਬਣਦੀ ਆ, ਇਹ ਸੰਵਿਧਾਨ ਹੀ ਬਦਲਣ ਨੂੰ ਫਿਰਦਾ। ਇਹ ਤਾਂ ਜਿਹੜਾ ਦੇਸ਼ ਸਾਡੇ ਉਹਨਾਂ ਦੇਸ਼ ਭਗਤਾਂ ਨੇ ਲੱਖਾਂ ਸਿਰ ਵਾਰ ਕੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਸੀ, ਇਹ ਮੁੜ ਗੁਲਾਮੀ ਵਾਲੇ ਪਾਸੇ ਨੂੰ, ਇਹ ਹਿੰਦੂਵਾਦ ਵਾਲੇ ਪਾਸੇ ਨੂੰ, ਘੱਟ ਗਿਣਤੀਆਂ ਨੂੰ ਇੱਥੋਂ ਕੱਢਣ ਦੇ ਮਨ ਨਾਲ ਹਰੀਜਨਾਂ ਨੂੰ ਇੱਥੋਂ ਪਾਸੇ ਕਰਨ ਦੇ ਨਾਲ ਉਹਨਾਂ ਨੂੰ ਕੱਲ੍ਹ ਨੂੰ ਐਸਾ ਕਾਨੂੰਨ ਬਣਾਉਣਾ ਵੀ ਹਰੀਜਨ ਜਿਹੜਾ ਮੰਦਿਰ ਵਿੱਚ ਮੱਥਾ ਵੀ ਨਾ ਟੇਕ ਸਕੇ। ਇੱਦਾਂ ਦਾ ਬੈਕਵਰਡ ਕਲਾਸਿਸ ਦੇ ਖਿਲਾਫ, ਮੁਲਾਜ਼ਮਾਂ ਦੇ ਖਿਲਾਫ, ਇਹ ਸਾਰਾ ਹੀ ਕੁਝ ਜਲ, ਜੰਗਲ, ਜ਼ਮੀਨ ਸਾਰੀ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇ ਦੇਣਾ ਚਾਹੁੰਦਾ, ਅੰਬਾਨੀਆਂ, ਅਡਾਨੀਆਂ ਨੂੰ। ਇਹ ਉਹਨਾਂ ਦਾ ਕਰਿੰਦਾ ਆ, ਇਹ ਦੇ ਤੋਂ ਵੱਧ ਕੁਛ ਨਹੀਂ। ਇਸ ਕਰਕੇ ਅੱਜ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ। ਸਾਡੇ ਤੁਹਾਡੇ ਵੀਰ ਇੱਕ ਪੱਤਰਕਾਰ ਮੈਨੂੰ ਸਵਾਲ ਪੁੱਛਦਾ ਸੀ ਵੀ ਜਿਹੜੇ ਅੰਦਰ ਬੈਠੇ ਉਹ ਕੌਣ ਨੇ? ਮੈਂ ਉਹਨੂੰ ਇਹ ਜਵਾਬ ਦਿੰਦਾ ਵੀ ਜੋ ਦੇਸ਼ ਦੀ ਆਜ਼ਾਦੀ ਲਈ ਲੋਕ ਲੜ ਰਹੇ ਸਨ, ਉਹ ਭਗਤ ਸਿੰਘ ਹੁਣੀ ਫਾਂਸੀਆਂ ਦੇ ਰੱਸੇ ਚੁੰਮੇ ਜਾ ਰਹੇ ਸਨ, ਉਸ ਵੇਲੇ ਵੀ ਬੜੇ ਟੋਡੀ ਸਨ ਜਿਹੜੇ ਸਰਕਾਰ ਦੀ ਗੱਲ ਸੁਣਦੇ, ਟੋਡੀ ਲੋਕ ਨੇ ਜਿਹੜੇ ਸਰਕਾਰ ਦੀ ਗੱਲ ਸੁਣਦੇ ਨੇ। ਇਹ ਕਰਕੇ ਸਾਡੀ ਬੇਨਤੀ ਆ ਵੀ ਅੱਜ ਲਾਸਟ ਮੌਕਾ ਲੋਕਾਂ ਕੋਲ, ਜੇ ਇਸ ਵਾਰ ਵੀ ਮੋਦੀ ਜਿਹੜਾ ਵਾ ਉਹ ਬਹੁਮਤ ਵਿੱਚ ਆਉਂਦਾ ਤੇ ਨਾ ਦੇਸ਼ ਦਾ ਸੰਵਿਧਾਨ ਬਚੇਗਾ, ਨਾ ਲੋਕਤੰਤਰ ਬਚੇਗਾ, ਨਾ ਸਾਡੇ ਲੋਕ ਜਿਹੜੇ ਇੱਥੇ ਵੱਖ-ਵੱਖ ਧਰਮਾਂ ਦਾ ਗੁਲਦਸਤਾ ਜਿਹੜਾ ਵਾ, ਇਹ ਲੋਕੀ ਧਰਮਾਂ ਦੇ ਨਾਂ ਤੇ ਲੜਾਏ ਜਾਣਗੇ, ਐਸੇ ਕਾਨੂੰਨ ਬਣਾਏ ਜਾਣਗੇ ਵੀ ਆਹ ਜਿਹੜੇ ਮੁਲਾਜ਼ਮ ਸਾਨੂੰ ਡਾਂਗਾਂ ਮਾਰਦੇ ਫਿਰਦੇ ਨੇ, ਇਹਨਾਂ ਨੂੰ ਬੰਧੂਆ ਮਜ਼ਦੂਰਾਂ ਨੂੰ ਕੰਮ ਕਰਨਾ ਪਏ, ਇਹਨਾਂ ਦੀ ਵਰਦੀਆਂ ਇਹੋ ਨਹੀਂ ਰਹਿਣਗੀਆਂ। ਜੇ ਇਹਦਾ ਇਹਦੀ ਵਸ ਗਈ ਤੇ ਬਿਲਕੁਲ ਇਹਨਾਂ ਤੋਂ ਇਹਨਾਂ ਤੋਂ ਪੰਦਰਾਂ ਪੰਦਰਾਂ ਘੰਟੇ ਕੰਮ ਲੈ ਕੇ ਇਹਨਾਂ ਨੂੰ ਹਰ ਵਰਦੀਆਂ ਵੀ ਹੋਰ ਹੋਣਗੀਆਂ, ਤਨਖਾਹਾਂ ਵੀ ਦਸ ਦਸ ਹਜ਼ਾਰ ਹੀ ਹੋਣਗੀਆਂ, ਉਹ ਸਾਰਾ ਕੁਝ ਮਜ਼ਦੂਰਾਂ ਵਾਂਗੂ ਕਰ ਦੇਣਗੇ ਇਹਨਾਂ ਦਾ ਵੀ। ਇਸ ਕਰਕੇ ਅੱਜ ਲੋੜ ਹੈ ਲੋਕਾਂ ਨੂੰ ਸਾਰਿਆਂ ਨੂੰ ਇਹ ਜੇ ਜਾਗਰਤ ਹੋਣ ਤੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਦਾ ਸਵਾਲ ਆ। ਅੱਜ ਸਾਰਿਆਂ ਨੂੰ ਇਕੱਠਿਆਂ ਹੋ ਕੇ ਸਾਨੂੰ ਇਹ ਦੇਸ਼ ਦੀ ਮੁੜ ਆਜ਼ਾਦੀ ਦੀ ਲੜਾਈ ਜਿਹੜੀ ਆ, ਉਹਦੇ 'ਚ ਬਣਦਾ ਹਿੱਸਾ ਪਾ ਕੇ ਦੇਸ਼ ਵਿੱਚ ਸੈਕੂਲਰ ਸਰਕਾਰ ਜਿਹੜੀ ਬਣਾਉਣੀ ਚਾਹੀਦੀ ਆ, ਜਿਹੜੀ ਹਰ ਧਰਮ ਦਾ ਸਤਿਕਾਰ ਕਰੇ, ਜਿੱਥੇ ਹਰ ਬੰਦੇ ਦਾ ਆਦਰ ਹੋਵੇ, ਜਿੱਥੇ ਕਾਨੂੰਨ ਦਾ ਰਾਜ ਹੋਵੇ। ਇਹ ਤੇ ਗੁੰਡਾਗਰਦੀ ਹੈ ਜੀ, ਇਹ ਜੋ ਮਰਜ਼ੀ ਕਰੀ ਜਾਵੇ। ਆ ਵੇਖਿਆ ਤੁਸੀਂ ਵੀ ਸਾਰੇ ਜਿਹੜੇ ਪੈਸੇ ਨੇ, ਇਹਦੇ ਇੱਕ ਕਾਂਡ ਹੋਇਆ, ਜੇ ਸਾਰੇ ਕਾਂਡ ਇਹਦੇ ਖੁੱਲੇ, ਇਹਦੇ ਸਾਰਾ ਦੇਸ਼ ਖਾ ਲਿਆ। ਸੱਤਰ ਸਾਲ ਦੇ ਜਿਹੜੇ ਸਰਮਾਏ ਲੋਕਾਂ ਨੇ ਲੜ ਕੇ ਲੋਕਾਂ ਦੀ ਜੇਬਾਂ ਚੋਂ ਟੈਕਸ ਨਾਲ ਜਿਹੜੇ ਅਦਾਰੇ ਉਸਰੇ ਸਨ, ਇਹਨੇ ਕੌਡੀਆਂ ਦੇ ਭਾਅ ਨਾਲ ਅਡਾਨੀਆਂ ਅੰਬਾਨੀਆਂ ਨੂੰ ਰੇਲਾਂ ਵੇਚੀਆਂ, ਏਅਰਪੋਰਟਾਂ ਵੇਚੀਆਂ, ਬੰਦਰਗਾਹਾਂ ਵੇਚੀਆਂ, ਸਾਰਾ ਕੁਝ ਵੇਚ ਦਿੱਤਾ, ਸਾਰਾ ਦੇਸ਼ ਵੇਚ ਦਿੱਤਾ। ਇਹ ਕਰਕੇ ਅੱਜ ਇਹਦੇ ਖਿਲਾਫ ਜਥੇਬੰਦ ਹੋਣ ਦੀ ਲੋੜ ਹੈ।
ਇਹ ਪਾਰਟੀ ਵਰਕਰ ਦੀ ਮੀਟਿੰਗ ਤੇ ਜਿਹੜੇ ਬੂਥਾਂ ਦੇ ਪ੍ਰਧਾਨ ਬਣੇ ਨੇ, ਜ਼ੋਨ ਦੇ ਇੰਚਾਰਜ ਬਣੇ ਨੇ, ਉਹਨਾਂ ਸਭ ਦੀ ਮੀਟਿੰਗ ਔਰ ਹਰ ਬੂਥ ਤੋਂ ਲੋਕ ਆਏ ਨੇ।
ਕਿਹੜੇ ਕਿਹੜੇ ਏਰੀਏ 'ਚ ਕਿੱਦਾਂ ਕਿੱਦਾਂ ਮਤਲਬ?
ਨਹੀਂ ਨਹੀਂ, ਪੂਰੀ ਵਿਧਾਨ ਸਭਾ ਤੋਂ ਆਏ ਨੇ। ਪੂਰੀ ਵਿਧਾਨ ਸਭਾ ਤੋਂ ਹਰ ਬੂਥ ਤੇ ਜਿਹੜੇ ਲੋਕ ਬੈਠੇ ਨੇ, ਵਰਕਰ ਨੇ, ਉਹ ਆਏ ਨੇ ਪੰਜਾਂ ਮੰਡਲਾਂ ਦੇ।
ਸਰ ਜੀ, ਕਲਾਨੌਰ 'ਚ ਧੜੇਬੰਦੀ ਬਣੀ ਤੁਹਾਡੀ ਬੀਜੇਪੀ ਦੀ, ਕੁਝ ਵਰਕਰ ਨਹੀਂ ਦਿਖਾਈ ਦੇ ਰਹੇ ਇੱਥੇ, ਉਹਨਾਂ ਬਾਰੇ ਕੀ ਕਹਿੰਦੇ ਜੀ?
ਬੀਜੇਪੀ 'ਚ ਕੋਈ ਧੜੇਬੰਦੀ ਨਹੀਂ। ਇਹ ਤੁਸੀਂ ਕਾਂਗਰਸੀਆਂ ਨੂੰ ਪੁੱਛੋ ਵੀ ਕਿੰਨੀ ਧੜੇਬੰਦੀ ਹੈ।
ਨਹੀਂ, ਲੋਕਲ ਵਰਕਰ ਤੁਹਾਡੇ ਕੋਈ ਵੀ ਨਹੀਂ ਇੱਥੇ ਹੁੰਦੇ।
ਇਹ ਸਭ ਵਰਕਰ ਆਏ ਆਏ ਨੇ, ਸਭ ਮਿਹਨਤ ਕਰਕੇ।
ਤੁਹਾਡੀ ਮੀਟਿੰਗ ਨੂੰ ਲੈ ਕੇ ਕਿਸਾਨਾਂ ਵੱਲੋਂ ਵੀ ਧਰਨਾ ਲਗਾਇਆ ਜਾ ਰਿਹਾ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਕਿਸਾਨ ਵੀ ਆਪਣੇ ਭਰਾ ਹੀ ਨੇ, ਠੀਕ ਹੈ ਜੀ। ਇਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਚੁਣਾਵ ਦਾ ਸਮੇਂ ਹੁਣ। ਬਾਕੀ ਪਾਰਟੀ ਜੇ ਵੋਟਾਂ ਮੰਗੇਗਾ ਤੇ ਬੀਜੇਪੀ ਲਈ ਕੋਈ ਵੋਟਾਂ ਮੰਗ ਸਕਦਾ।
ਤੇ ਸਰ, ਜਿਵੇਂ ਕਹਿ ਰਹੇ ਸੀ ਕਿ ਨਕਲੀ ਕਿਸਾਨ ਨੇ ਬਾਹਰ ਬੈਠੇ ਦੇ ਨੇ, ਉਸ ਤੋਂ ਕੀ ਕਹੋਗੇ?
ਉਹ ਮੈਂ ਨਹੀਂ ਕਹਿੰਦਾ ਵੀ ਨਕਲੀ ਕਿਸਾਨ ਹੈ, ਦੇਖੋ ਗੱਲ ਪਤਾ ਨਹੀਂ ਮੈਨੂੰ, ਮੈਂ ਨਹੀਂ ਸੁਣਿਆ ਕੌਣ ਨਕਲੀ ਨਕਲੀ ਕਿਸਾਨ ਹੈ।
ਇਹ ਤੁਹਾਡੀ ਸਟੇਜ ਤੋਂ ਕਹਿ ਰਹੇ ਸੀ ਵੀ ਬਾਹਰ ਜਿਵੇਂ ਬੈਠੇ ਨਕਲੀ ਕਿਸਾਨ ਨੇ ਜੀ।
ਦੇਖੋ ਕਿਸਾਨ ਜੇ ਕਿਸਾਨ ਨੇ ਤਾਂ ਫਿਰ ਲੋਕਾਂ ਦਾ ਨੁਕਸਾਨ ਵੀ ਨਾ ਕਰੇ।
ਜੀ।
ਆਪਾਂ ਖੁਦ ਕਿਸਾਨ ਪਰਿਵਾਰ ਤੋਂ ਹਾਂ, ਆਪਾਂ ਤੇ ਕੀ ਕਹਿੰਦਾ ਵੀ ਇਹਨਾਂ ਦੀ ਕੋਈ ਗੱਲ ਹੈ ਨਹੀਂ, ਆਪਾਂ ਦਾ ਹੱਲ ਕਰਨ ਦੀ ਕੋਈ।
ਪਰ ਕਿਸਾਨ ਜਿਹੜੇ ਬਾਹਰ ਬੈਠੇ, ਬਾਈਟ ਕਰਕੇ ਆਏ ਉਹਨਾਂ ਨਾਲ ਵੀ, ਉਹ ਕਹਿੰਦੇ ਨੇ ਕਿ ਅਸੀਂ ਤਾਂ ਗੱਲ ਕਰਨਾ ਚਾਹੁੰਦੇ ਹਾਂ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਜੀ।
ਹੁਣ ਦੋ ਵਾਰੀ ਗੱਲ ਕਰ ਲਈ ਹੈ, ਗੱਲ ਕਰਨ ਤੋਂ ਬਾਅਦ ਵੀ ਧਰਨਾ ਲਾਇਆ ਕਰਦੇ, ਮੁਰਦਾਬਾਦ ਜਿੰਦਾਬਾਦ ਕਰੇ ਕਰਦੇ।
ਪੰਜ ਕਿਲੋਮੀਟਰ ਪਹਿਲਾਂ ਗੱਲ ਕਰਦੇ, ਪੰਜ ਕਿਲੋਮੀਟਰ ਅੱਗੇ ਜਾ ਕੇ ਫੇਰ ਧਰਨਾ ਲਾ ਦਿੰਦੇ।
ਦੋ ਵਾਰੀ ਫੇਰ ਤਾਂ ਲਾ
ਕੀ ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ?
ਕਿ ਬੀਜੇਪੀ ਨੂੰ ਜਿਤਾਓ ਇੱਥੋਂ। ਦੇਖੋ ਸਰਕਾਰ ਤੇ ਬਣਨ ਵਾਲੀ ਹੈ ਬੀਜੇਪੀ ਦੀ, ਮੋਦੀ ਜੀ ਪ੍ਰਧਾਨ ਮੰਤਰੀ ਬਣਨਾ। ਕਿਸੇ ਹੋਰ ਨੂੰ ਜਿਤਾਓਗੇ ਫਿਰ ਪੰਜ ਸਾਲ ਫਿਰ ਪਿੱਛੇ ਚੱਲ ਜਾਣਾ।
ਸਰ, ਜੇ ਤੁਹਾਡੀ ਸਰਕਾਰ ਆ ਜਾਂਦੀ ਹੈ ਤਾਂ ਤੁਸੀਂ ਆਪਣੇ ਕਲਾਨੌਰ ਕੀ ਕੀ ਵਾਅਦੇ ਕਰਦੇ ਹੋ?
ਸਾਰੇ ਸਰਕਾਰ ਆ ਨਹੀਂ ਜਾਂਦੀ, ਸਰਕਾਰ ਆਏ ਕਰਦੀ ਹੈ।
ਕੀ ਕਲਾਨੌਰ ਵਾਸਤੇ ਕੀ ਨਵਾਂ ਕੁਝ ਲੈ ਕੇ ਆਉਂਦੇ ਹੋ?
ਦੇਖੋ ਆਪਾਂ ਤੇ ਉਹ ਅਸੀਂ ਤੇ ਕਹਿੰਦੇ ਵੀ ਪਹਿਲੇ ਤਾਂ ਕੋਈ ਹੈਲਥ ਬਾਰੇ ਵਧੀਆ ਹਸਪਤਾਲ ਹੋਣਾ, ਵਧੀਆ ਕੋਈ ਹਸਪਤਾਲ ਖੋਲ੍ਹਣਾ ਚਾਹੀਦਾ, ਜਿੱਦਾਂ ਏਮਜ਼ ਹੈ, ਪੀਜੀਆਈ, ਇੱਦਾਂ ਦੇ ਕੋਈ। ਉਸ ਤੋਂ ਬਾਅਦ ਨੌਜਵਾਨਾਂ ਨੂੰ ਰੁਜ਼ਗਾਰ ਵਾਸਤੇ ਕਮ ਸੇ ਕਮ ਜਿਹੜੀ ਇੰਡਸਟਰੀ ਹੈ ਜਿਹੜੀ ਚੱਲ ਗਈ ਉਹ ਵਾਪਸ ਆ।
ਸਰ, ਜਿਵੇਂ ਗੁਰਦਾਸਪੁਰ ਹਲਕੇ ਦੇ ਸੰਨੀ ਦਿਓਲ ਦੇ ਨਾਂ ਆਉਣ ਕਰਕੇ ਇੱਥੇ ਵਾਪਸੀ, ਲੋਕਾਂ ਦਾ ਮਤਲਬ ਮਨ ਉੱਠ ਗਿਆ ਬੀਜੇਪੀ ਤੋਂ।
ਦੇਖੋ ਗੱਲ ਇਹ ਹੈ ਕਿ ਹੁਣ ਸੰਨੀ ਦਿਓਲ ਦਾ ਚੈਪਟਰ ਕਲੋਜ਼ ਆ ਜੀ, ਹੁਣ ਦਿਨੇਸ਼ ਬੱਬੂ ਆਇਆ ਮੈਦਾਨ 'ਚ, ਠੀਕ ਹੈ ਜੀ। ਗੱਲ ਇਹ ਹੈ ਕਿ ਕੰਮ ਕਰਕੇ ਦੱਸਾਂਗੇ।
ਪਰ ਤੁਹਾਡੇ ਨਾਲ ਤੁਹਾਡੇ ਇਕੱਲਾ ਨਹੀਂ, ਸਾਰੇ ਹੀ ਬੀਜੇਪੀ ਦਾ ਵਿਰੋਧ ਹੋ ਰਿਹਾ ਪੰਜਾਬ 'ਚ।
ਉਹ ਬੀਜੇਪੀ ਦਾ ਵਿਰੋਧ ਜਿਹਨਾਂ ਕਰਨਾ ਉਹਨਾਂ ਦਾ ਕਰਨਾ ਹੀ ਕਰਨਾ। ਔਰ ਤੁਸੀਂ ਦੇਖ ਲਿਓ ਬੀਜੇਪੀ ਨੇ ਸਭ ਤੋਂ ਵੱਧ ਸੀਟਾਂ ਜਿੱਤਣੀਆਂ।
ਤੇ ਸਰ, ਇੱਕ ਗੱਲ ਹੋਰ ਕਹਿ ਇਹੋ ਜਿਹੀ ਕਿਹੜੀ ਚੀਜ਼ ਆ ਵੀ ਜਿਹੜੀ ਦੂਜੇ ਦੂਸਰੇ ਦੂਸਰੇ ਪਾਰਟੀ ਦੇ ਕੈਂਡੀਡੇਟ ਹੁੰਦੇ ਨੇ ਉਦੋਂ ਭ੍ਰਸ਼ਟ ਹੁੰਦੇ ਨੇ, ਆਪਾਂ ਸਾਰਾ ਕੁਝ ਕਹਿੰਦੇ ਆ, ਤੇ ਜਦੋਂ ਬੀਜੇਪੀ 'ਚ ਆ ਜਾਂਦਾ ਉਹ ਬਿਲਕੁਲ ਸਹੀ ਹੋ ਜਾਂਦਾ।
ਇਹ ਨਹੀਂ ਮੈਨੂੰ ਪਤਾ, ਪਰ ਬੀਜੇਪੀ ਦੇ ਕੈਂਡੀਡੇਟ ਦਾ ਦੱਸ ਦਿਓ ਕੋਈ ਹੈ ਕੋਈ ਕਿਸੇ ਗੱਲ ਦੇ ਕੋਈ ਉਂਗਲ ਚੁੱਕ ਕੇ ਦੱਸ ਦੇ। ਇਹਨਾਂ ਦੇਖੋ ਸਾਰੇ ਚੋਰ ਨੇ।
ਠੀਕ, ਧੰਨਵਾਦ।
ਠੀਕ।
ਹਾਂ।
ਕੁੱਲ ਮੈਂ ਲਾ ਲਓ ਪਤੰਦਰੋ।